Ravneet bittu, Narendra ਭਾਈ ਮੋਦੀ, ਨਰਿੰਦਰ ਭਾਈ ਮੋਦੀ, ਗਰੀਬਾਂ ਦੀ ਸਰਕਾਰ, ਗਰੀਬਾਂ ਦੀ ਸਰਕਾਰ, ਗਰੀਬਾਂ ਦਾ ਮਸੀਹਾ।
ਮੇਰੇ ਬਜ਼ੁਰਗ ਬੈਠੇ ਆ ਤੇ ਸਾਡੇ ਨਾਲ ਜਿਹੜੇ ਸਾਥੀ ਚੱਲ ਰਹੇ ਆ, ਉਹ ਬੈਠੇ ਨੇ ਤੇ ਸਾਡੇ ਮੀਡੀਆ ਤੋਂ ਤੇ ਮੈਂ ਅੱਜ, ਕਿਉਂਕਿ ਤੁਹਾਨੂੰ ਪਤਾ ਬੜਾ ਨੇੜੇ ਕੰਮ ਆ ਗਿਆ ਹੈ, ਬੜੀ ਗਰਮੀ ਚ ਇਸ ਵਾਰ ਕੈਂਪੇਨ ਸੀ ਤੇ ਬੜਾ ਮੂਹਰੇ ਲਵਾ ਲਓ ਹੁਣ ਇਹਨਾਂ ਨੂੰ ਬਿਲਕੁਲ ਨਾਲ। ਮੈਂ ਇਹ ਕਹਿ ਰਿਹਾ ਸੀ ਵੀ ਗਰਮੀ ਦਾ ਜਿਹੜਾ ਸਮਾਂ ਹੈ, ਪੋਲੀਟੀਕਲ ਪਾਰਟੀਆਂ ਨੇ ਹਰੇਕ ਨੇ ਆਪਣਾ ਆਪਣਾ ਪ੍ਰਚਾਰ ਕਰਨਾ ਹੁੰਦਾ, ਪਰ ਤੁਹਾਨੂੰ ਬੁਲਾ ਕੇ ਤੰਗ ਬਿਠਾ ਕੇ ਧੁੱਪੇ, ਉਹ ਜਿਹੜੀ ਤਕਲੀਫ ਸਾਨੂੰ ਵੀ ਹੁੰਦੀ ਹੈ। ਜੇ ਚੰਗਾ ਮੌਸਮ ਹੋਵੇ ਚਲੋ ਕੋਈ ਗੱਲ ਨਹੀਂ, ਤੇ ਦੂਜਾ ਜਿਹੜੇ ਝੰਡੀਆਂ ਵਾਲੇ ਨੇ ਉਹ ਅਲੱਗ ਔਖਾ ਕਰਦੇ ਆ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ, ਕਿਉਂਕਿ ਤੁਸੀਂ ਵੀ ਕਿਸਾਨਾਂ ਵਿੱਚੋਂ ਮਜ਼ਦੂਰ ਹੋ, ਇਸ ਕਰਕੇ ਗੱਲ ਕਿਸੇ ਦੀ ਸੁਣਨੀ ਤੇ ਨਾ ਸੁਣਨੀ ਉਹਦਾ ਮੈਂ ਸਮਝਦਾ ਕੋਈ ਫਰਕ ਨਹੀਂ ਹੋਣਾ ਚਾਹੀਦਾ। ਵਿਰੋਧ ਕਰਨਾ ਕਰੋ, ਪਰ ਜਿਹੜੇ ਆਹ ਲੋਕ ਵੀ ਆਏ ਆ, ਇਹ ਕਿਹੜਾ ਇਸ ਦੇਸ਼ ਦੇ ਵਾਸੀ ਨਹੀਂਗੇ ਜਾਂ ਇੱਥੇ ਦੇ ਵੋਟਰ ਨਹੀਂਗੇ? ਇਹਨਾਂ ਦਾ ਵੀ ਓਨਾ ਹੱਕ ਆ, ਤੁਹਾਡਾ ਵੀ ਓਨਾ ਹੱਕ ਆ। ਤੇ ਮੇਰੇ ਵਰਗਾ ਤਾਂ ਸਵਾ ਸਾਲ ਆ ਜਿਹੜਾ, ਸਵਾ ਸਾਲ ਫੁੱਟਪਾਥ ਤੇ ਮੈਂ ਪਿਆ ਰਿਹਾ ਇਹਨਾਂ ਦੇ ਖਾਤਰ। ਸਵਾ ਸਾਲ ਮੈਂ ਆਪਣਾ, ਸਮਝ ਲਓ ਜੇ 5 ਸਾਲ ਦੀ ਐਮਪੀ ਦੀ ਟੈਨਿਓਰ ਆ ਤੇ ਉਹ ਚੋਂ ਸਵਾ ਸਾਲ ਜਿਹੜਾ ਹੈ ਉਹਦਾ ਤੁਸੀਂ ਲਾ ਲਓ ਇੱਕ ਜੰਤਰ ਮੰਤਰ ਫੁੱਟਪਾਥ ਤੇ ਬੈਠ ਕੇ ਕੱਢਿਆ। ਤੇ ਉਦੋਂ ਬਾਅਦ ਜਿਹੜੇ ਇੱਕ ਦਿਨ ਵੀ ਇਹਨਾਂ ਲਈ ਕਿਤੇ ਬੈਠੇ ਨਹੀਂ, ਇੱਕ ਘੰਟਾ ਵੀ ਇਹਨਾਂ ਲਈ ਕਿਤੇ ਕੋਈ ਖੜੇ ਨਹੀਂ ਹੋਏ, ਉਹਨਾਂ ਦਾ ਵਿਰੋਧ ਨਹੀਂ ਕਰਨਾ। ਤੇ ਜਿਹੜਾ ਇਹਨਾਂ ਲਈ ਮੈਂ ਹਿੱਕ ਠੋਕ ਕੇ ਇਹ ਗੱਲ ਕਹਿਣਾ ਵੀ ਮੈਂ ਇਕੱਲਾ ਮੈਂਬਰ ਪਾਰਲੀਮੈਂਟ ਆ ਇਸ ਵੇਲੇ ਜਿਹੜਾ ਸਵਾ ਸਾਲ ਇੱਕ ਕਿਸਾਨਾਂ ਲਈ, ਕਿਉਂਕਿ ਆਪ ਕਿਸਾਨ, ਸਵਾ ਸਾਲ ਰਾਤ ਦਿਨ ਫੁੱਟਪਾਥ ਤੇ ਬੈਠੇ ਰਹੇ। ਚਲੋ ਕਈ ਬੇਸ਼ੁਕਰੇ ਹੁੰਦੇ ਆ ਲੋਕ, ਉਹਨਾਂ ਚੋਂ ਇਹ ਨੇ। ਜਿਹੜਾ ਪਿੰਡ ਜਿੱਤੂ, ਵੋਟ ਤੁਹਾਡੇ ਕੋਲ ਆ, ਵੋਟ ਤੁਹਾਡੇ ਕੋਲ ਆ, ਐਸਸੀ ਪਰਿਵਾਰਾਂ ਕੋਲ।
ਤੇ ਤੁਸੀਂ ਆਪਣੀ ਵੋਟ ਸਹੀ ਢੰਗ ਨਾਲ ਜਿੱਦਣ ਪਾਤੀ, ਉਦਣ ਸਭ ਤੁਹਾਡੇ ਮਗਰ ਲੱਗ ਜਾਣਗੇ। ਜੇ ਤੁਸੀਂ ਉਹਨਾਂ ਦੇ ਮਗਰ ਲੱਗ ਕੇ ਪਾਉਣੀ ਆ, ਫਿਰ ਤੁਸੀਂ ਉਹਨਾਂ ਦੇ ਮਗਰ ਲੱਗੇ ਰਹੋਗੇ। ਇਹ ਮੌਕਾ ਏ ਮੋਦੀ ਦੇ ਮਗਰ ਚੱਲ ਕੇ, ਜੇ ਆ ਸਾਰੇ ਮਗਰ ਲਾਉਣੇ ਆ ਝੰਡੀਆਂ ਵਾਲੇ ਤਾਂ ਮੋਦੀ, ਜੇ ਇਹਨਾਂ ਦੇ ਮਗਰ ਲੱਗਣਾ ਫਿਰ ਕਾਂਗਰਸ ਤੇ ਆਮ ਆਦਮੀ ਹੈਗੀ, ਉਹਦੇ ਮਗਰ ਲੱਗੇ ਹੀ ਹੋਏ ਆ, ਚੱਲੀ ਜਾਣਾ। ਇਹ ਮੌਕਾ ਏ ਪਹਿਲੀ ਵਾਰ ਛੁਟਕਾਰਾ ਪਾਉਣ ਦਾ ਸਭ ਚੀਜ਼ਾਂ ਦਾ, ਗਰੀਬੀ ਤੋਂ, ਗੁਰਬਤ ਤੋਂ, ਧੱਕੇਸ਼ਾਹੀ ਤੋਂ, ਨਸ਼ੇ ਤੋਂ, ਬੇਰੋਜ਼ਗਾਰੀ ਤੋਂ। ਇਸ ਕਰਕੇ ਮੈਂ ਬਾਰ-ਬਾਰ, ਮੈਂ ਆਪ, ਮੈਂ ਕਿਉਂ ਗਿਆ? ਮੈਂ ਤਾਂ ਕਾਂਗਰਸ 'ਚ ਬੜਾ, ਮੇਰੇ ਕੋਲ ਬੜੇ ਅਹੁਦੇ ਸੀ, ਪਰ ਲੋਕਾਂ ਦਾ ਕੀ ਕਰਦੀ ਸੀ ਕਾਂਗਰਸ? ਤੇ ਅਖੀਰ 'ਚ ਫੇਰ ਮੈਂ ਹੱਥ ਜੋੜ ਕੇ ਇੱਕ ਬੇਨਤੀ ਕਰਦਾ ਵੀ ਤੁਸੀਂ ਇਹ ਫੈਸਲਾ, ਇਹ ਬਾਰ-ਬਾਰ ਨਹੀਂ, ਸ਼ਹਿਰ 7 ਸੀਟਾਂ ਏ ਲੁਧਿਆਣੇ 'ਚ, ਸੱਤੋਂ ਦੀਆਂ ਸੱਤਾਂ ਸੀਟਾਂ ਤੇ ਕਾਂਗਰਸ ਪਾਰਟੀ ਬੁਰੀ ਤਰ੍ਹਾਂ ਤੀਜੇ ਨੰਬਰ ਤੇ ਹੈ ਕਾਂਗਰਸ ਪਾਰਟੀ, ਤੇ ਸਾਡੀ BJP 1 ਲੱਖ ਵੋਟ ਤੇ ਅੱਜ ਸ਼ਹਿਰਾਂ 'ਚੋਂ ਅੱਗੇ ਆ, 1 ਲੱਖ ਵੋਟ ਤੇ। ਤੇ ਤੁਸੀਂ ਇਹ ਫੈਸਲਾ ਕਰਨਾ ਵੀ ਲੀਡ ਹੋਰ ਕਿੰਨੀ ਵਧਣੀ ਆ, ਕਿੰਨੀ ਅੱਗੇ ਜਾਣੀ ਆ, ਉਹ ਤੁਹਾਡੇ ਹੱਥਾਂ 'ਚ।
ਸਰਦਾਰ Ravneet ਸਿੰਘ ਬਿੱਟੂ ਜਿੰਦਾਬਾਦ। ਸਰਦਾਰ Ravneet ਸਿੰਘ ਬਿੱਟੂ
ਜਿੰਦਾਬਾਦ। ਸਾਰੇ ਹੀ ਕਾਂਗਰਸ ਸੀਗੇ, ਸਭ ਹੀ ਇੱਧਰ ਆਏ ਹੋਏ ਆ। ਇਸ ਕਰਕੇ ਤੁਹਾਡਾ ਧੰਨਵਾਦ, ਤੁਸੀਂ ਇੰਨੀ ਗਰਮੀ 'ਚ ਬੈਠੇ, ਇੰਨਾ ਪਿਆਰ ਦਿੱਤਾ, ਕਿਉਂਕਿ ਪ੍ਰੋਗਰਾਮ ਹਜੇ ਇੱਕ ਆ, ਫਿਰ ਸ਼ਹਿਰ 'ਚ ਪ੍ਰੋਗਰਾਮ ਨੇ। ਬਹੁਤ ਬਹੁਤ ਤੁਹਾਡਾ ਰਿਣੀ ਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਮੈਂ ਰਿਣੀ ਆ। ਤੇ ਹੁਣ ਬੂਥ ਠੋਕ ਕੇ ਵੋਟਾਂ ਤੁਹਾਨੂੰ ਹੀ ਪੈਣੀਆਂ। ਹਾਂ।
ਵਿਸ਼ੇਸ਼ ਤੌਰ ਤੇ FCI ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਤਾਂ ਜ਼ਿਲ੍ਹਾ ਪ੍ਰਧਾਨ ਜੀ ਦਾ ਮਾਨ ਸਨਮਾਨ ਹੋ ਰਿਹਾ ਜੀ FCI union Hathur ਵੱਲੋਂ, ਬਹੁਤ ਧੰਨਵਾਦ ਕਰਦੇ ਹਾਂ। ਔਰ ਲੇਬਰਾਂ ਦੀਆਂ ਤਿੰਨੋਂ ਜਥੇਬੰਦੀਆਂ ਇੱਥੇ ਪਹੁੰਚੀਆਂ, ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਹਰਮੀਤ, ਚਲੋ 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 ਚਲੋ। ਮਾਰਨ ਦਾ ਕੰਟਰੋਲ ਨਹੀਂ ਉਹਨਾਂ ਤੂੰ ਹੱਥ ਵੀ ਲਾ ਕੇ ਦਿਖਾ ਦੇ ਮੈਨੂੰ ਜਾ। ਉਹ ਜਿਹੜਾ ਭੈਣ ਦੀ ਜਿਮ ਵਾਲੀ ਗੱਡੀ ਹੈ ਜਿਹੜੀ ਮੇਰੇ ਵਾਲੀ ਪਹਿਲੇ ਫੋਨ ਥੱਪੜੇ ਮਾਰ ਗਿਆ ਸੀ। ਗੱਲ ਕਰਦਾ।